ਸਾਰੇ ਕਿਸਾਨ ਵੀਰਾਂ ਦਾ ਅਸੀਂ ਇਸ ਵੀਡੀਓ ਦੇ ਵਿੱਚ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਨਾਲ ਜੁੜਨ ਲਈ। ਸੋ ਥੋੜ੍ਹੇ ਲੰਮੇ ਸਮੇਂ ਬਾਅਦ ਕਿਸਾਨ ਵੀਰਾਂ ਦੇ ਸਾਹਮਣੇ ਅਸੀਂ ਹਾਜ਼ਰ ਹੋ ਰਹੇ ਹਾਂ। ਸੋ ਅੱਜ ਆਪਾਂ ਪਹੁੰਚੇ ਹਾਂ ਜੀ ਅੰਮ੍ਰਿਤਸਰ ਦੇ ਪਿੰਡ ਬੱਲ ਸਿਕੰਦਰ ਵਿਖੇ। ਇੱਥੇ ਸਾਡੇ ਕਿਸਾਨ ਵੀਰ ਜੀ ਨੇ ਸਾਡੀ ਆਪਣੀ 1509 ਲਾਈ ਹੋਈ ਹੈ ਔਰ 1692 ਦੀ ਖੇਤੀ ਕਰ ਰਹੇ ਨੇ, ਤੇ ਆਓ ਉਹਨਾਂ ਨਾਲ ਗੱਲਬਾਤ ਸਾਂਝੀ ਕਰਦੇ ਹਾਂ ਕਿ ਕੀ ਉਹਨਾਂ ਦੇ ਵਿਚਾਰ ਨੇ 1509 ਔਰ 1692 ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਦੇਸਾ ਸਿੰਘ ਸਰਪੰਚ।
ਠੀਕ ਹੈ ਜੀ। ਸੋ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਇਸ ਵੀਡੀਓ ਦੇ ਵਿੱਚ ਅਸੀਂ। ਸੋ ਬਾਬਾ ਜੀ, ਸਾਨੂੰ ਇਹ ਦੱਸੋ ਕਿ ਤੁਸੀਂ ਆਪਣੇ ਖੇਤਾਂ ਦੇ ਵਿੱਚ 1509 ਔਰ 1692 ਦੀ ਖੇਤੀ ਕੀਤੀ ਹੈ ਜੀ, ਤੇ ਕਿਵੇਂ ਦੇ ਰਿਜ਼ਲਟ ਨੇ ਇਹਦੇ, ਜਿਵੇਂ ਪਨੀਰੀਆਂ ਤੋਂ ਲੈ ਕੇ ਹੁਣ ਤੱਕ ਉਹਨੇ ਸਾਰੇ ਦੇ ਹੈ ਜੀ 1509?
ਜਿਹੜੀ 1509 ਵਾ, ਉਹ ਤੇ ਬਹੁਤ ਵਧੀਆ ਵਾ, ਪਰ ਰੋਗ ਰਹਿਤ ਆ ਜੇ ਹਾਲ ਤੱਕ, ਤੇ ਉਹ ਇਸ ਵੇਲੇ ਨਿਸਰਨ ਨੂੰ ਗੱਭਾ ਜਿਹੜਾ ਵਾ ਉਹ ਭਰ ਚੁੱਕੀ ਆ।
ਹਾਂਜੀ ਜੀ। ਠੀਕ ਹੈ ਜੀ। ਜੀ।
ਕੁਝ ਕੁਝ ਟਾਵਾਂ ਟਾਵਾਂ ਉਹਦੇ ਚੋਂ ਬੂਟਾ ਨਿਕਲਿਆ ਵਾ ਅਤੇ ਬਹੁਤ ਵਧੀਆ ਖੇਤਾਂ 'ਚ ਹਰੀ ਭਰੀ ਆ।
ਹਾਂਜੀ। ਠੀਕ ਹੈ ਜੀ।
ਅਸੀਂ ਆਸ ਰੱਖਦੇ ਹਾਂ ਕਿ ਉਹਦਾ ਝਾੜ ਵੀ ਵੱਧ ਤੋਂ ਵੱਧ ਹੋਊਗਾ।
ਠੀਕ ਹੈ ਜੀ। ਸੋ ਜਿਵੇਂ ਦੇਖਿਆ ਜਾਵੇ ਵੀਰ ਜੀ, ਖੇਤ ਦਿਖਾਇਆ ਜਾਵੇ ਸਾਡੇ ਕਿਸਾਨ ਵੀਰਾਂ ਨੂੰ ਕਿ ਸਾਰਾ ਇੱਕ ਲੈਵਲ ਹੀ ਖੜ੍ਹਾ ਹੈ ਜੀ, ਕੋਈ ਵਿੱਚ ਉੱਚੇ ਬੂਟੇ ਦੀ ਕੋਈ ਸ਼ਿਕਾਇਤ ਨਹੀਂ ਹੈ ਕਿਸੇ ਤਰ੍ਹਾਂ ਦੀ ਵੀ। ਸੋ ਸਾਰਾ ਖੇਤ ਵਧੀਆ ਇਕਸਾਰ ਦਿਖਾਈ ਦੇ ਰਿਹਾ ਹੈ। ਸੋ ਕਿਵੇਂ ਦਾ ਮਹਿਸੂਸ ਕਰਦੇ ਹੋ ਜੀ ਸੁਪਰੀਮ ਸੀਡ ਨਾਲ ਜੁੜ ਕੇ, ਸੁਪਰੀਮ ਸੀਡ ਦੇ ਬੀਜਾਂ ਨੂੰ ਆਪਣੇ ਖੇਤਾਂ 'ਚ ਵਰਤ ਕੇ?
ਅਸੀਂ ਇਹਨੂੰ ਬਹੁਤ ਵਧੀਆ ਸਮਝਦੇ ਹਾਂ, ਕਿਉਂਕਿ ਇਹਦੀ ਆਉਣ ਵਾਲੇ ਰਿਜ਼ਲਟ 'ਤੇ ਪਤਾ ਲੱਗ ਜਾਣਾ, ਅਤੇ ਕਿਉਂਕਿ ਬੂਟੇ 'ਤੇ ਵੀ ਪਤਾ ਲੱਗ ਚੁੱਕਾ ਕਿ ਇਸ ਦਾ ਬੂਟਾ ਵੀ ਪੂਰਾ ਵਾ, ਅਤੇ ਜੇ ਅਸੀਂ ਆਸ ਰੱਖਦੇ ਹਾਂ ਕਿ ਝਾੜ ਵੀ ਪੂਰਾ ਹੋਊਗਾ।
ਹਾਂਜੀ ਜੀ। ਜੀ ਜੀ। ਠੀਕ ਹੈ
ਇਸ ਕਰਕੇ ਇਹ ਬੀਜ ਜਿਹੜੇ ਆ ਬਹੁਤ ਵਧੀਆ ਵਾ, ਉਤਪਾਦਨ ਵਾਲੇ ਆ, ਚੰਗੇ ਆ, ਸਾਫ਼ ਸੁਥਰੇ ਆ।
ਜੀ। ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕਰ ਦਈਏ। ਸੋ ਆਪਣੇ ਨੌਲੇਜ ਵਾਸਤੇ ਦੱਸ ਦਈਏ ਕਿ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਪਿਛਲੇ ਸਾਲ ਵੀ ਆਪਾਂ 11 ਬਾਈ ਦੀ ਖੇਤੀ ਕੀਤੀ ਸੀਗੀ, ਇਸ ਵਾਰੀ ਫੇਰ ਆਪਾਂ 11 ਬਾਈ ਕਣਕ ਮਾਰਕੀਟ 'ਚ ਆ ਰਹੀ ਹੈ ਸਾਡੀ। ਸੋ ਕੋਸ਼ਿਸ਼ ਕਰਨਾ ਕਿ ਆਪਾਂ ਉਹਨੂੰ ਵੀ ਪਹਿਲ ਦੇਣੀ
ਹਾਂਜੀ, ਅਸੀਂ ਬੀਜਾਂਗੇ ਉਹਨੂੰ ਵੀ। ਅੱਗੇ ਸਾਡੇ ਨਾਲ ਬਹੁਤ ਵਧੀਆ ਉਹਦਾ ਰਿਜ਼ਲਟ ਨਿਕਲਿਆ, ਆਮ ਨਾਲੋਂ ਝਾੜ ਜ਼ਿਆਦਾ ਰਿਹਾ।
ਜੀ। ਅੱਛਾ ਜੀ।
ਇਸ ਕਰਕੇ ਅਸੀਂ ਐਤਕਾਂ ਵੀ ਉਹਨੂੰ ਜ਼ਰੂਰ ਵਰਤਾਂਗੇ, ਬੀਜਾਂਗੇ।
ਮਤਲਬ 11 ਬਾਈ ਕਣਕ ਤੁਹਾਨੂੰ ਪਸੰਦ ਆਈ ਸੀਗੀ?
ਪਸੰਦ ਹੀ ਜੀ, ਬੜੀ ਵਧੀਆ, ਉਹਦਾ ਬਹੁਤ ਵਧੀਆ ਰਿਜ਼ਲਟ ਆ।
ਕਿਉਂਕਿ ਕਹਿਣ ਦੇ ਮੁਤਾਬਿਕ ਜਿਵੇਂ ਮੈਂ ਮਿਲ ਕੇ ਗਿਆ ਸੀਗਾ ਭਾਈ ਉਹਨਾਂ ਨੂੰ, ਭਾਈ ਉਹਨਾਂ ਨੇ ਦੱਸਿਆ ਸੀ ਕਿ 26, 26.5 ਕੁਇੰਟਲ ਆਪਣਾ ਝਾੜ ਆਇਆ ਸੀ।
ਹਾਂਜੀ,
ਸੋ ਬਹੁਤ ਬਹੁਤ ਧੰਨਵਾਦ ਬਾਬੂ ਜੀ ਤੁਹਾਡਾ ਸਾਨੂੰ ਕੀਮਤੀ ਸਮਾਂ ਦੇਣ ਲਈ।
ਤੁਹਾਡਾ ਵੀ ਧੰਨਵਾਦ ਵੀ ਜਿਹੜੇ ਤੁਸੀਂ ਸਾਡੇ ਕੋਲ ਆਉਂਦੇ ਜੇ ਅਤੇ ਸਾਡੀ ਫਸਲਾਂ ਦੀ ਤੁਸੀਂ ਉਪਮਾ ਜਿਹੜੀ ਆ ਉਹ ਇਲਾਕੇ 'ਚ ਪਹੁੰਚਾਉਂਦੇ ਜੇ।
ਜੀ
ਇਹਦੇ ਤੋਂ ਮੈਂ ਕਿਸਾਨ ਭਰਾਵਾਂ ਅਗਾੜੀ ਅਰਦਾਸ ਕਰਦਾ ਹਾਂ ਔਰ ਬੇਨਤੀ ਵੀ ਕਰਦਾ ਕਿ ਤੁਸੀਂ ਚੰਗੇ ਬੀਜ ਬੀਜੋ ਅਤੇ ਚੰਗਾ ਮੁਨਾਫਾ ਕਮਾਓ।
ਜੀ ਜੀ ਜੀ। ਹਾਂਜੀ। ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।